ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਤੀਰ ਸਿੰਘ ਸਨੇਰ। ਅੱਜ ਦੇਸ਼ ਦੇ ਵਿੱਚ ਗੁੱਗਾ ਨੌਵੀਂ ਮਨਾਈ ਜਾ ਰਹੀ ਹੈ। ਇਸ ਵਕਤ ਅਸੀਂ ਜੀਰੇ ਖੜੇ ਹਾਂ, ਜਿਹੜੇ ਮੰਦਿਰਾਂ ਦੇ ਵਿੱਚ ਔਰਤਾਂ ਜਿਹੜੀਆਂ ਗੁੱਗਾ ਪੂਜਣ ਆਉਂਦੀਆਂ ਨੇ, ਵੱਖ-ਵੱਖ ਪ੍ਰਕਾਰ ਦਾ ਪ੍ਰਸ਼ਾਦ ਬਣਦਾ ਹੈ ਤੇ ਸ਼ਿਵ ਦੀ ਵੀ ਇੱਧਰ ਪੂਜਾ ਹੋ ਰਹੀ ਹੈ। ਮੈਂ ਤੁਹਾਨੂੰ ਤਸਵੀਰਾਂ ਦਿਖਾ ਦੇਵਾਂ ਕਿ ਇੱਧਰ ਜਿਹੜੀ ਸ਼ਿਵ ਦੀ ਵੀ ਪੂਜਾ ਕੀਤੀ ਜਾ ਰਹੀ ਹੈ। ਇੱਥੋਂ ਦੇ ਜਿਹੜੇ ਪ੍ਰਬੰਧਕ ਨੇ, ਸੰਗਤਾਂ ਨੇ, ਉਹਨਾਂ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਵਾ। ਤੇ ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਜਿਹੜੀ ਗੁੱਗਾ ਦੀ ਪੂਜਾ ਹੋ ਰਹੀ ਹੈ, ਉਹ ਵੀ ਤੁਹਾਨੂੰ ਦਰਸ਼ਨ ਕਰਾ ਰਿਹਾ ਹੈ।
ਬਾਬਾ ਗੁੱਗੇ ਦਾ ਜੋ ਹੈ ਜਨਮ ਰਾਜਸਥਾਨ ਵਿੱਚ ਹੋਇਆ ਸੀ। ਇਹਨਾਂ ਨੇ ਇਸਤਰੀ ਜਾਤੀ ਦੀ ਭਲਾਈ ਵਾਸਤੇ ਤਲਵਾਰ ਚੱਕੀ ਸੀ। ਇਹ ਚੌਹਾਨ ਜਾਤ ਦੇ ਸੀ, ਰਾਜਪੂਤ ਸੀਗੇ। ਸਾਰੇ ਹਿੰਦੁਸਤਾਨ ਵਿੱਚ ਜਨਮ ਅਸ਼ਟਮੀ ਅਗਲੇ ਦਿਨ ਬਾਬੇ ਗੁੱਗੇ ਜੀ ਦਾ ਦਿਹਾੜਾ ਮਨਾਇਆ ਜਾਂਦਾ ਹੈ। ਆਪਣੇ ਜੀਰੇ ਵਿੱਚ ਵੀ ਬਾਬੇ ਗੁੱਗੇ ਦਾ ਦਿਹਾੜਾ ਸ਼੍ਰੀ ਸ਼ਿਵ ਆਸ਼ਰਮ ਗੁੱਗਾ ਮੰਦਿਰ ਵਿੱਚ ਮਨਾਇਆ ਜਾਂਦਾ ਹੈ। ਇਹ ਮੰਦਿਰ ਜੋ ਹੈ, ਇਹ ਮੰਦਿਰ ਵਿਸ਼ਵ ਹਿੰਦੂ ਪਰਿਸ਼ਦ ਦੁਆਰਾ ਚਲਾਇਆ ਜਾ ਰਿਹਾ ਹੈ ਤੇ ਇਸ 'ਚ ਤੜਕੇ 4 ਵਜੇ ਤੋਂ ਹੀ ਸੰਗਤਾਂ ਬਾਬੇ ਗੁੱਗੇ ਦੀ ਪੂਜਾ ਵਾਸਤੇ ਆਉਣੀਆਂ ਸ਼ੁਰੂ ਹੋ ਜਾਂਦੀਆਂ। ਲਗਭਗ 2:30-3 ਵਜੇ ਤੱਕ ਇਹ ਜਿਹੜਾ ਹੈ ਚੱਲਦਾ ਰਹਿੰਦਾ ਹੈ। ਲੋਕ ਆਉਂਦੇ ਆ, ਆਪਦੀਆਂ ਮੰਨਤਾਂ ਮੰਨਦੇ ਆ। ਜਿਹਦੀ ਮੰਨਤ ਪੂਰੀ ਹੋ ਜਾਂਦੀ ਹੈ, ਉਹ ਉਸੇ ਹਿਸਾਬ ਨਾਲ ਆਪਦਾ ਇੱਥੇ ਆਪਦਾ ਪੂਰਾ ਕਰਕੇ ਜਾਂਦੇ ਆ। ਤੇ ਅਸੀਂ ਸਾਰੇ ਸ਼ਹਿਰ ਵਾਲਿਆਂ ਦੇ ਬੜੇ ਸ਼ੁਕਰਗੁਜ਼ਾਰ ਹੈ ਵੀ ਸਾਨੂੰ ਹਰ ਤਰ੍ਹਾਂ ਨਾਲ ਸਹਿਯੋਗ ਕਰ ਰਹੇ ਆ।
ਮੈਂ ਸੁਮਿਤ ਨਰੂਲਾ, ਮੈਂਬਰ ਸ਼ਿਵ ਆਸ਼ਰਮ ਗੁੱਗਾ ਮੰਦਰ, ਸਾਰੇ ਸਮੂਹ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਗੁੱਗਾ ਨੌਮੀ ਦੀ ਅਤੇ ਸਾਰਿਆਂ ਨੂੰ ਇਹ ਮਨੋਕਾਮਨਾ ਪੂਰੀਆਂ ਕਰਦੇ ਗੁੱਗਾ ਮਹਾਰਾਜ ਜੀ, ਉਹਨਾਂ ਨੂੰ ਅਰਦਾਸ ਕਰਦਾ ਹੈ ਕਿ ਸਾਰਿਆਂ ਦੀ, ਸਾਰੇ ਸ਼ਹਿਰ ਦੀ ਸੁੱਖ ਸ਼ਾਂਤੀ ਰੱਖੇ, ਭਲਾਈ ਕਰੇ, ਤੰਦਰੁਸਤੀ ਬਖਸ਼ੇ।